ਮਾਨ ਸਾਹਿਬ ਜਿਹੜੇ ਆ ਨਾ, ਆਪਦੇ ਤੰਜ਼ ਵਾਲੇ ਸਪੀਚ ਜਿਹੜੇ ਆ, ਭਾਸ਼ਣ ਹੈ, ਉਹ ਛੱਡਦੇ ਨਹੀਂ ਆ। ਆਪਾਂ ਕਿਤੇ ਜੇ ਕਹਿ ਰਹੇ ਸੀ ਕਿ ਭਾਈ ਉਹ ਥੋੜ੍ਹੇ ਜਿਹੇ ਹੁਣ ਸਿੱਧੇ ਹੋ ਗਏ ਨੇ, ਉਵੇਂ ਨਹੀਂ ਬੋਲਦੇ, ਕੱਲ੍ਹ ਪਰਸੋਂ ਫੇਰ ਉਹਨਾਂ ਨੇ ਆਪਦੇ ਜਿਹੜੇ ਸਪੀਚ ਆ ਉਵੇਂ ਹੀ ਜਾਰੀ ਕਰਤੇ ਆ। ਤੇ ਆ ਹੁਣ ਇੱਕ ਧੂਏ ਨੂੰ ਲੈ ਕੇ Maryam Nawaz ਹੋਰਾਂ ਤੇ ਜਿਹੜਾ ਉਹਨੇ ਤੰਜ਼ ਜਿਹਾ ਕੱਸਿਆ, ਉਹਦਾ ਵੀ ਵਿਵਾਦ ਪਿਆ ਹੋਇਆ।
ਕੋਈ ਵਿਵਾਦ ਤੇ ਐਡਾ ਨਹੀਂ ਹੈਗਾ, ਪਰ ਵਿਵਾਦ ਦੇ ਨਾਲੋਂ ਇਹ ਆ ਕਿ ਉਹ ਅੰਦਾਜ਼ ਜਿਹੜਾ ਹੈ ਉਹ ਥੋੜ੍ਹਾ ਜਿਹਾ ਵਿਚਾਰਨ ਵਾਲਾ,
ਜੀ, ਆ ਉਹੀ ਵਿਵਾਦੀਆ ਜਿਹਾ ਥੋੜ੍ਹਾ ਜਿਹਾ ਲੱਗਦਾ, ਗੱਲ ਹੀ ਉਹਨਾਂ ਨੇ ਉਵੇਂ।
ਮਤਲਬ ਕਿ ਨਹੀਂ ਨਹੀਂ ਚਲੋ ਕਿਸੇ ਨੇ ਉਹ ਗੱਲ ਚੁੱਕੀ ਨਹੀਂ ਹੈ।
ਜੀ।
ਮੈਂ ਹੈਰਾਨ ਆ ਕਿ ਪੰਜਾਬੀ ਲੀਡਰ ਜਾਂ ਪੰਜਾਬੀ ਆਪੋਜੀਸ਼ਨ ਜਿਹੜੀ ਹੈ ਉਹ ਇਹਨਾਂ ਚੀਜ਼ਾਂ ਤੇ ਵੀ ਕਹਿ ਲਓ ਕੰਨ ਨਹੀਂ ਧਰਦੀ ਪਈ ਸਰ। ਵਿਵਾਦ ਤੇ ਤਾਂ ਹੈ ਨਾ ਜੇ ਕੋਈ ਅੱਗੋਂ ਰਿਪਲਾਈ ਕਰੇ, ਘੇਰੇ।
ਜੀ।
ਤੁਸੀਂ ਵੇਖੋ ਕਿ ਮੁੱਖ ਮੰਤਰੀ ਨੇ ਕੱਲ ਕਿਸ ਹੌਲੇ ਦਰਜੇ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਆ ਇੱਕ ਔਰਤ ਵਾਸਤੇ, ਮਾਫ ਕਰਨਾ, ਕਿ ਆਖੇ ਇੱਕ ਪਾਕਿਸਤਾਨ ਵਾਲੀ ਤੋਂ ਪਹਿਲਾਂ ਦੁਖੀ ਸੀ, ਹੁਣ ਤੂੰ ਆ ਜਾ, ਤੂੰ ਲਿਖ ਲਾ ਚਿੱਠੀ।
ਜੀ ਜੀ। ਜੀ।
ਤੂੰ ਉਧਰੋਂ ਲਾਹੌਰ ਵਾਲੇ ਕਹਿੰਦੇ ਸਾਡਾ ਧੂੰਆਂ ਇੱਧਰ ਉਹਨਾਂ ਨੂੰ ਮਾਰਦਾ, ਉਧਰੋਂ ਦਿੱਲੀ ਵਾਲੇ ਕਹਿੰਦੇ, ਤੇ ਜਦੋਂ ਤੇਰੇ ਦਿੱਲੀ ਵਾਲੇ ਕਹਿੰਦੇ ਸੀਗੇ ਅਰਵਿੰਦ ਕੇਜਰੀਵਾਲ ਹੋਰੀ ਰੌਲਾ ਪਾਉਂਦੇ ਸੀਗੇ, ਤਾਂ ਉਦੋਂ ਤਾਂ ਤੁਸੀਂ ਬੋਲੇ ਹੀ ਨਹੀਂ ਸਰ, ਉਦੋਂ ਤਾਂ ਬੋਲੇ ਨਹੀਂ।
ਉਧਰੋਂ ਦਿੱਲੀ ਵਾਲੇ ਕਹਿੰਦੇ ਆ। ਬਿਲਕੁਲ ਜੀ, ਬਿਲਕੁਲ।
ਪਰ ਆ ਤੂੰ ਤੜਾਕ ਵਾਲੀ ਉਹ ਤੁਹਾਡੇ ਹਮ ਰੁਤਬਾ ਨੇ ਸਾਹਿਬ,
ਬਿਲਕੁਲ ਜੀ।
ਹਮ ਰੁਤਬਾ ਹੈ, ਮੁੱਖ ਮੰਤਰੀ ਹੈ,
ਬਰਾਬਰ ਦਾ ਡੈਜ਼ਿਗਨੇਸ਼ਨ ਹੈ, ਬਿਲਕੁਲ ਜੀ।
ਪ੍ਰਧਾਨ ਮੰਤਰੀ ਉਹ ਨੇ, ਸਭ ਤੋਂ ਵੱਡੀ ਗੱਲ ਉਹ ਪੰਜਾਬੀ ਨੇ, ਸ਼ਰੀਫ ਫੈਮਿਲੀ ਇੱਥੋਂ ਤੇ ਗਈ ਆ, ਕੀ ਇੱਜ਼ਤ ਦੇ ਰਹੇ ਸੀ?
ਬਿਲਕੁਲ।
ਤੇ ਉਹਨੇ ਗਲਤ ਕੀ ਕਿਹਾ? ਸਭ ਮੈਨੂੰ ਲੱਗਦਾ ਕਿ ਮਾਨ ਸਾਹਿਬ ਨੇ ਇੱਕ ਸਾਡੇ ਮੀਡੀਆ ਦੀ ਵੀ ਮੈਂ ਕਹੂੰਗਾ ਕਿ ਬੇੜੀ ਰੁੜ ਗਈ ਆ। ਇਹਨਾਂ ਨੇ Maryam Nawaz ਦੇ ਬਿਆਨ ਨੂੰ ਬਿਲਕੁਲ, ਕਿਉਂਕਿ ਪਾਕਿਸਤਾਨ ਨਾਲ ਨਫ਼ਰਤ ਹੈ ਸਾਹਿਬ,
ਬਿਲਕੁਲ।
ਇਹਨਾਂ ਨੂੰ ਮੁਸਲਮਾਨਾਂ ਨਾਲ ਨਫ਼ਰਤ ਹੈ।
ਉਹ ਅੱਗੇ ਆ ਜਾਂਦੀ ਹੈ ਗੱਲ ਸੁਣਦੀ ਬਾਅਦ ਚ। ਜੀ।
ਨਫ਼ਰਤ ਜਦੋਂ ਮੀਡੀਆ ਫਿਰਕੂ ਮੁਤਸਵੀ ਹੋ ਜਾਵੇ ਕੀ ਕਰੋਗੇ ਤੁਸੀਂ? Maryam Nawaz ਨੇ ਜਿਹੜੀ ਗੱਲ ਕਹੀ ਸੀ ਉਹ ਪੂਰੀ ਤੇ ਸੁਣੋ। ਉਹਨੇ ਸਾਰੇ ਦੁੱਖ ਰੋ ਕੇ ਕਿਹਾ ਕਿ ਇਹ ਸਮੱਸਿਆ ਜਿਹੜੀ, ਇਹ ਧੂੰਆਂ ਹੈ ਜਿਹੜਾ, ਇਹਨੇ ਕੋਈ ਕੰਡਿਆਲੀ ਤਾਰ ਥੋੜੀ ਵੇਖਣੀ ਆ, ਇਹ ਉਧਰ ਦੀ ਵੀ ਸਮੱਸਿਆ, ਇੱਧਰ ਦੀ ਵੀ ਸਮੱਸਿਆ, ਤੇ ਸਾਨੂੰ ਇਹ ਇਨਸਾਨੀ ਪੱਖ ਤੋਂ ਸੋਚ ਕੇ ਵਿਚਾਰ ਕੇ ਇਸ ਮਸਲੇ ਦੇ ਹੱਲ ਵੱਲ ਵਧਣਾ ਚਾਹੀਦਾ।
ਜੀ। ਬਿਲਕੁਲ।
ਇਸ ਕੁਰਸੀ ਤੇ ਬੈਠੇ ਇਸ ਮਹਾਨ ਮੁੱਖ ਮੰਤਰੀ ਨੂੰ ਕੋਈ ਸਮਝਾਵੇ ਕਿ ਦੁਨੀਆ 'ਚ ਕਲਾਈਮੇਟ ਚੇਂਜ ਕਰਕੇ, ਗਲੋਬਲ ਵਾਰਮਿੰਗ ਕਰਕੇ ਇੱਕ ਮੰਚ ਤੇ ਆ ਰਹੀ ਆ, ਦੁਨੀਆ ਇੱਕ ਮੰਚ ਤੇ ਆ ਰਹੀ ਆ ਕਿ ਸਾਰੇ ਰਲ ਮਿਲ ਕੇ ਲੋਕਾਈ ਨੂੰ ਬਚਾਓ, ਮਨੁੱਖੀ ਸਭਿਅਤਾ ਨੂੰ ਬਚਾ ਲਓ, ਨਹੀਂ ਤੇ ਖਤਮ ਹੋਣ ਦੇ ਕੰਢੇ ਤੇ ਆ।
ਬਿਲਕੁਲ। ਜੀ ਜੀ ਜੀ।
ਇਹਨਾਂ ਨੂੰ ਕੌਣ ਦੱਸੇ ਕਿ ਜੇ ਐਸੇ ਤਰ੍ਹਾਂ ਵੈਦਰ ਪੈਟਰਨ ਚੇਂਜ ਹੁੰਦੇ ਗਏ, ਗਲੋਬਲ ਵਾਰਮਿੰਗ ਵੱਧਦੀ ਗਈ, ਪ੍ਰਦੂਸ਼ਣ ਵੱਧਦਾ ਗਿਆ, ਸਭ ਤੁਹਾਡੇ ਕੋਲ ਫੂਡ ਨਹੀਂ ਹੋਣਾ,
ਬਿਲਕੁਲ।
ਤੁਹਾਡੇ ਕੋਲ ਫੂਡ ਨਹੀਂ ਰਹਿਣਾ।
ਜੀ ਜੀ ਜੀ।
ਕੀ ਕਰੋਗੇ?
ਹੂੰ।
ਤਾਂ ਮਤਲਬ ਕਿ ਕਿੱਡਾ ਅਹਿਮਕਾਨਾ ਬਿਆਨ ਆ, ਜਿਸ ਤਰ੍ਹਾਂ ਕੋਈ ਇੱਕ ਅਹਿਮਕ ਕਹਿੰਦੇ ਆ ਮੂਰਖ ਨੂੰ, ਅਹਿਮਕਾਨਾ ਬਿਆਨ ਆ ਕਿ ਤੁਸੀਂ ਇਸ ਗੱਲ ਨੂੰ ਲੌਜੀਕਲੀ ਲੈਣ ਦੀ ਥਾਂ ਤੇ ਤਾਂ ਤੁਸੀਂ ਤਾਂ ਸਗੋਂ ਕਹਿ ਸਕਦੇ ਸੀ ਕਿ ਲਹਿੰਦਾ ਚੜ੍ਹਦਾ ਪੰਜਾਬ ਬਈ ਇਸ ਸਮੱਸਿਆ ਨਾਲ ਜੇ ਜੂਝਦਾ ਬਈ ਤੁਸੀਂ ਵੀ ਇੱਕ ਮੰਚ ਤੇ ਆਓ, ਅਸੀਂ ਸਵਾਗਤ ਕਰਦੇ ਹਾਂ ਕਿ ਹਵਾ ਦਾ ਕੀ ਪਤਾ ਕਿ ਕੱਲ੍ਹ ਨੂੰ ਲਾਹੌਰ ਤੋਂ ਇੱਧਰ ਨੂੰ ਚੱਲ ਪਵੇ, ਅੰਮ੍ਰਿਤਸਰ ਨੂੰ, ਅੰਮ੍ਰਿਤਸਰ ਤੇ ਲਾਹੌਰ 'ਚ ਕਿੰਨਾ ਕੁ ਫਰਕ ਹੈ ਕਿ ਕੱਲ੍ਹ ਨੂੰ ਤੁਹਾਡੇ ਵਾਲਾ ਪ੍ਰਦੂਸ਼ਣ ਸਾਡੇ ਵੱਲ ਆਏਗਾ, ਸਾਡੇ ਵਾਲਾ ਤੁਹਾਡੇ ਵੱਲ ਜਾਏਗਾ, ਸਾਡੇ ਵਾਲਾ ਮੁੜ ਕੇ ਦਿੱਲੀ ਵੀ ਜਾ ਸਕਦਾ।
ਹੂੰ। ਜੀ, ਹੂੰ। ਬਿਲਕੁਲ ਬਿਲਕੁਲ। ਹੂੰ, ਕੋਈ ਸੁਝਾਅ ਦਿਓ ਭਾਈ। ਜੀ ਜੀ ਜੀ। ਹੂੰ।
ਭਾਵੇਂ ਕਿ ਮਤਲਬ ਕਿ ਗੱਲ ਇਹ ਆ ਕਿ ਪੈਰਿਸ ਡੀਲ ਦੇ ਵਿੱਚ ਵੀ ਤਾਂ ਕਿੰਨੇ ਮੁਲਕ ਬੈਠੇ ਸਨ, ਤੇ ਇਹ ਮੁੱਦਾ ਉਹਨਾਂ ਨੇ ਇੱਦਾਂ ਅਰੂਸਾ ਦਾ ਨਾਂ ਲਏ ਬਗੈਰ ਕਿ ਅੱਗੇ ਉਹਨੇ ਦੁਖੀ ਕੀਤਾ ਸੀ, ਹੁਣ ਤੂੰ ਕਰ ਲੈ, ਇਹ ਕੋਈ ਗੱਲ ਹੈ ਯਾਰ?
ਹੂੰ। ਬਿਲਕੁਲ ਜੀ। ਹੂੰ। ਹਾਲਾਂਕਿ ਉਹ ਤੇ ਅਲੱਗ ਹੀ ਵਿਸ਼ੇ ਨੇ।
ਦੇਖੋ, ਮੇਰੇ ਨਾਲ ਅਸਹਿਮਤ ਹੋਣ ਦਾ ਤੁਹਾਨੂੰ ਲੋੜੀਂਦਾ ਹੱਕ ਜਿਹੜਾ ਹੈ ਉਹ ਹੈਗਾ, ਜਿੰਨਾ ਤੁਹਾਨੂੰ ਚਾਹੀਦਾ।
ਬਿਲਕੁਲ ਜੀ। ਹੂੰ।
ਤੁਸੀਂ ਅਸਹਿਮਤ ਹੋ ਜਾਓ, ਟਰੋਲ ਕਰਨਾ ਟਰੋਲ ਕਰ ਲਓ, ਡਸਨਟ ਮੈਟਰ।
ਜੀ ਜੀ।
ਪਰ ਇਸ ਤਰ੍ਹਾਂ ਹਮ ਰੁਤਬਾ ਨੂੰ, ਇੱਕ ਮਤਲਬ ਕਿ ਪੰਜਾਬਣ ਨੂੰ ਇੱਦਾਂ, ਅਰੂਸਾ ਆਲਮ ਦਾ ਮਸਲਾ ਵੱਖਰਾ ਹੈ।
ਹੂੰ ਹੂੰ ਹੂੰ।
ਜਦ ਅਰੂਸਾ ਆਲਮ ਇੱਥੇ ਰਹਿੰਦੀ ਸੀ ਤੇ ਤੁਸੀਂ ਕਿਸ ਦਿਨ ਸਿਸਵਾਂ ਜਾ ਕੇ ਧਰਨਾ ਲਾਇਆ ਸੀ ਕਿ ਇਹਨੂੰ ਬਾਹਰ ਕੱਢ, ਭਜਾ ਇਹਨੂੰ ਇੱਥੋਂ?
ਬਿਲਕੁਲ, ਉਹ ਮਸਲਾ ਵੱਖਰਾ ਸੀ। ਹੂੰ।
ਤੁਸੀਂ ਮੈਂਬਰ ਪਾਰਲੀਮੈਂਟ ਸੀਗੇ ਸਾਹਿਬ, ਤੁਸੀਂ ਸੰਸਦ ਦੇ ਵਿੱਚ ਚੱਕਦੇ ਕਿ ਉਹ ਤੇ ਡਿਫੈਂਸ ਖੇਤਰ ਦੀ ਕਿਸੇ ਟਾਈਮ ਦੀ ਪੱਤਰਕਾਰ ਰਹੀ ਆ, ਸਾਡੀ ਇੰਟਰਨਲ ਸਿਕਿਉਰਿਟੀ ਨੂੰ ਖਤਰਾ ਹੈ।
ਜੀ ਜੀ ਜੀ। ਜੀ ਜੀ ਜੀ, ਬਿਲਕੁਲ।
ਮਤਲਬ ਕਿ ਅਸੀਂ ਇਹੋ ਜਿਹੇ ਮੁੱਦਿਆਂ ਤੇ ਜਦੋਂ ਇਸ ਤਰ੍ਹਾਂ ਸਾਹਿਬ, ਹੁਣ ਸੰਧਵਾਂ ਸਾਹਿਬ ਕਹਿਣ ਡਏ ਸੀ ਕੱਲ੍ਹ ਕਿ ਡਾਈਵਰਸੀਫਿਕੇਸ਼ਨ ਵੱਲ ਆਓ ਫਲਾਂ ਢਮਕਾ, ਤਾਂ ਅਰੇ ਸਰ ਲਿਆਉਣਾ ਕਿਹਨੇ ਆ?
ਹੂੰ ਹੂੰ।
ਸਭ ਲਿਆਏਗਾ ਕੌਣ?
ਬਿਲਕੁਲ।
ਮੂੰਗੀ ਦੇ ਰੇਟ ਆਪਣੇ ਕਿੱਧਰ ਗਏ? ਮੱਕੇ ਦੇ ਰੇਟ ਆਪਣੇ ਕਿੱਧਰ ਗਏ?
ਹੂੰ।
MSP ਹੁਣ ਕਿੱਧਰ ਗਈ? ਮੰਗ ਰਹੇ ਹੋ ਤੁਸੀਂ ਸਭ ਕੁਝ ਕੇਂਦਰ ਤੋਂ ਕਿ ਪਰਾਲੀ ਵਾਸਤੇ ਵੀ ਪੈਸੇ ਦਿਓ ਜੀ, ਡਾਈਵਰਸੀਫਿਕੇਸ਼ਨ ਵਾਸਤੇ ਵੀ ਪੈਸੇ ਦਿਓ, ਸਭ ਕੁਝ ਕਰੋ।
ਜੀ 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 ਜੀ, ਬਿਲਕੁਲ।
ਠੀਕ ਹੈ, ਉਹਨਾਂ ਨੂੰ ਕਰਨਾ ਚਾਹੀਦਾ, ਪਰ ਆਪਾਂ ਕੀ ਕਰ ਰਹੇ ਹਾਂ ਕਿ ਡੇਅਰੀ ਉਦਯੋਗ ਨੂੰ ਬਚਾ ਰਹੇ ਹਾਂ ਅਸੀਂ, ਮੱਛੀ ਪਾਲਣ ਨੂੰ ਅਸੀਂ ਅੱਗੇ ਲਿਜਾ ਪਾ ਰਹੇ ਹਾਂ, ਬੱਕਰੀ ਪਾਲਣ ਨੂੰ ਅਸੀਂ ਕਿੰਨਾ ਕੁ ਸਪੋਰਟ ਕਰ ਰਹੇ ਹਾਂ।
ਹੂੰ। ਆਪਾਂ ਤਾਂ ਕਿਹਦਾ ਸੁਝਾਅ ਵੀ ਨਹੀਂ ਸੁਣਦੇ। ਜੀ। ਹੂੰ ਹੂੰ।
ਡਾਈਵਰਸੀਫਿਕੇਸ਼ਨ ਇਕੱਲੀ ਇਹ ਨਹੀਂ ਹੁੰਦੀ ਕਿ ਫਸਲਾਂ ਦੀ ਹੈ, ਸਹਾਇਕ ਆਪਾਂ ਕਿੱਤਿਆਂ 'ਚ ਵੀ ਤਾਂ ਲਿਜਾ ਸਕਦੇ ਹਾਂ ਨਾ, ਸਹਾਇਕ ਧੰਦਿਆਂ 'ਚ ਵੀ ਲਿਜਾ ਸਕਦੇ ਹਾਂ, ਜਿਹਦੇ ਨਾਲ ਰੋਜ਼ਮਰਾ ਪੈਸਾ ਆਉਣਾ ਸਟਾਰਟ ਹੋਵੇ ਪੰਜਾਬੀਆਂ ਕੋਲ।
ਜੀ ਜੀ, ਬਿਲਕੁਲ। ਸਹਾਇਕ ਧੰਦੇ ਜਿੰਨੇ ਵੀ, ਬਿਲਕੁਲ। ਜੀ ਜੀ ਜੀ। ਹੂੰ।
ਤਾਂ ਜਿਹੜੀ ਗੱਲ ਬਈ ਇਹਨਾਂ ਨੇ ਕਹੀ ਹੈ, ਮਾਫ ਕਰਨਾ ਮੈਨੂੰ ਨਹੀਂ ਜਚੀ ਕਿ ਗੱਲ ਜਿਹੜੀ ਆ ਉਹ ਬੜੀ ਗੰਭੀਰਤਾ ਨਾਲ ਲੈਣ ਦੀ ਜ਼ਰੂਰਤ ਆ ਕਿ ਸਾਰੀ ਦੁਨੀਆ ਇੱਕ ਪਲੇਟਫਾਰਮ ਤੇ ਆਵੇ, ਸਾਰੀ ਦੁਨੀਆ ਨਹੀਂ ਇਹਦੇ ਵਿੱਚ ਜਿਉਣਾ ਹੈ।
ਨਹੀਂ, ਬਿਲਕੁਲ, ਉਸ ਚੀਜ਼ ਨੂੰ ਪੋਜ਼ਿਟਿਵਲੀ ਲੈ ਕੇ ਉਸ ਤੇ ਗੱਲਬਾਤ ਕਰਨ ਦੀ ਲੋੜ ਸੀ। ਜੀ। ਹੂੰ ਹੂੰ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਬਹੁਤ ਸਾਰੇ ਦੋਸਤ ਨਾਲ ਜੁੜ ਚੁੱਕੇ ਨੇ ਜੀ। ਇਹ ਇੱਕ ਮਿੱਤਰ ਕਹਿ ਰਹੇ ਨੇ ਕਿ ਭਾਈ ਦੋਵੇਂ ਪੰਜਾਬਾਂ ਦਾ ਜਿਹੜਾ ਪਿਆਰ ਹੈ ਉਹ ਵੱਧ ਰਿਹਾ, ਬੱਲੀ ਸਾਹਿਬ ਕਹਿ ਰਹੇ ਨੇ, ਪਰ ਇਹਨਾਂ ਨੂੰ ਕਹਿੰਦੇ ਚਿੰਤਾ ਹੋ ਗਈ ਹੈ ਕਿ ਕਿਤੇ ਕੋਈ ਏਜੰਡਾ ਹੀ ਸਾਡਾ ਫੇਲ ਨਾ ਹੋ ਜਾਏ। ਤੂਰ ਸਾਹਿਬ ਕਹਿ ਰਹੇ ਨੇ ਕਿ ਸ਼ਰੀਫ ਪਰਿਵਾਰ ਦਾ ਜਿਹੜਾ ਪੁਰਾਣਾ ਪਿੰਡ ਜੰਡਿਆਲਾ ਗੁਰੂ ਦੇ ਕੋਲ ਹੈ, ਕਹਿੰਦੇ ਜਾਤੀ ਉਮਰਾ।
ਹਾਂਜੀ ਬਿਲਕੁਲ, ਇਹਨਾਂ ਦਾ ਜਾਤੀ ਉਮਰਾ ਪਿੰਡ ਆ, ਬਿਲਕੁਲ ਜੀ ਬਿਲਕੁਲ, ਉਹ ਪਿੰਡ ਆ ਸਾਡੇ ਵਿੱਚੋਂ, ਮਤਲਬ ਕਿ ਪੰਜਾਬ ਚੋਂ ਇੱਧਰਲੇ ਚੜ੍ਹਦੇ ਪੰਜਾਬ ਚੋਂ ਗਏ ਨੇ।
ਜੀ ਜੀ।
ਠੀਕ ਆ, ਤੁਸੀਂ ਪੋਲਿਟਿਕਸ ਅਸਲ 'ਚ ਨਾ ਇਹ ਦਿੱਲੀ ਵਾਲੀ ਬੋਲੀ ਬੋਲ ਜਾਂਦੇ ਆ ਇਹਨਾਂ ਨੇ ਨਾ ਬਸ ਜੇ ਪਾਕਿਸਤਾਨ ਦੀ ਸਪੋਰਟ ਨਹੀਂ ਇਨ ਸੈਂਸ ਕਹੋਗੇ ਕਿ ਸੱਚੀ ਨੂੰ ਸੱਚੀ ਵੀ ਕਹਿ ਦਿਓਗੇ ਤੁਸੀਂ।
ਹੂੰ। ਜੀ।
ਇਹਨਾਂ ਚੋਂ ਤੇ ਕੋਈ ਉੱਠ ਕੇ ਇਹ ਨਹੀਂ ਕਹਿ ਸਕਦਾ ਕਿ ਕ੍ਰਿਕਟ ਦੀ ਥਾਣੇਦਾਰੀ ਅੱਜ ਸਾਡੇ ਕੋਲ ਆ ਤੇ ਇਹ ਪਾਕਿਸਤਾਨ ਨੂੰ ਦੁੰਬ ਤੇ ਖੜਾ ਰਹੇ ਆ, ਉਹਨਾਂ ਦਾ ਆਰਥਿਕ ਨੁਕਸਾਨ ਕਰਦੇ ਆ, ਪੂਰੀ ਦਾਦਾਗਿਰੀ ਚਮਕਾਉਂਦੇ। ਉੱਥੇ ਆਉਂਦੀਆਂ ਵਿਦੇਸ਼ੀ ਟੀਮਾਂ ਖੇਡ ਕੇ ਜਾਂਦੀਆਂ, ਕਹਿੰਦੇ ਨਹੀਂ ਅਸੀਂ ਨਹੀਂ ਜਾਣਾ। ਇਹ ਆਰਟਿਸਟਾਂ ਨੂੰ ਵੀਜ਼ੇ ਨਹੀਂ ਦਿੰਦੇ, ਇਹ ਹੁਣ ਮਰੀਜ਼ਾਂ ਨੂੰ ਵੀਜ਼ੇ ਨਹੀਂ ਦਿੰਦੇ। ਇਹਨਾਂ 'ਚ ਜੁਰਤ ਹੈ ਨਹੀਂ ਸਰ ਕਿ ਬੋਲ ਪੈਣ।
ਬਿਲਕੁਲ ਜੀ,
ਇਹ ਕਿਤੇ ਵਪਾਰ ਖੋਲ੍ਹਣ ਦੇ ਮਾਮਲੇ 'ਚ ਤੇ ਭਾਵੇਂ ਥੋੜਾ ਬਹੁਤਾ ਬੋਲ ਪੈਣ, ਪਰ ਉੱਦਾਂ ਇਹ ਜੁਰਤ ਨਹੀਂ ਰੱਖਦੇ ਕਿ ਬਈ ਸਾਡਾ ਪਿਆਰ ਆ, ਸਾਡਾ ਅਸੀਂ ਤੇ ਇੱਕ ਮਿੱਕ ਸੀਗੇ।
ਹੂੰ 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 ਇਹ ਗੱਲ ਕਹਿ ਹੀ ਨਹੀਂ ਸਕਦੇ ਨਾ ਜੀ, ਇਹੀ ਗੱਲ ਤੇ ਕਹਿਣੀ ਬੜੀ ਔਖੀ ਹੈ ਜੀ।
ਇਹਨਾਂ 'ਚ ਦਮ ਹੈ ਨਹੀਂ ਸਾਹਿਬ, ਇਹਨਾਂ 'ਚ ਦਮ ਹੈ ਨਹੀਂਗਾ, ਕਿਉਂਕਿ ਇਹਨਾਂ ਦਾ ਦਮ ਅੱਗੇ ਸਿੱਧੂ ਨੇ ਜੱਫੀ ਪਾਈ ਸੀ ਨਾ, ਉਸ ਤੋਂ ਬਾਅਦ ਕਾਂਗਰਸ ਨੇ ਕਦੇ ਸਿੱਧੂ ਤੋਂ ਇੰਡੀਆ ਦੇ ਦੂਜੇ ਕੋਨੇ 'ਚ ਲਿਜਾ ਕੇ ਪ੍ਰਚਾਰ ਨਹੀਂ ਕਰਵਾਇਆ।
ਹੂੰ
ਕਰਵਾਇਆ ਕਿਸੇ ਇੱਕ ਥਾਂ ਤੇ ਤਾਂ ਦੱਸ ਦਿਓ।
ਬਿਲਕੁਲ ਜੀ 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 ਬਿਲਕੁਲ। ਦੋਸਤਾਂ ਨੂੰ ਗੁਜ਼ਾਰਿਸ਼ ਹੈ ਨਾਲ ਨਾਲ ਇੱਕ ਕਿ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਦੋਸਤ ਮਿੱਤਰ ਬਾਕੀ ਜਿਹੜੇ ਰਹਿ ਗਏ ਨੇ ਉਹ ਜੁੜ ਜਾਂਦੇ ਨਾਲ। ਆਪਾਂ ਅਗਲੀ ਖਬਰ ਨਾਲ ਤੁਹਾਨੂੰ ਜੋੜਦੇ ਹਾਂ। ਮਿੰਟੂ ਜੀ, ਪਹਿਲਾਂ ਰਾਜਾ ਵੜਿੰਗ, ਮਨਪ੍ਰੀਤ ਬਾਦਲ, ਉਹਨਾਂ ਨੂੰ ਵੀ ਭਾਈ ਫਰਲੇ ਆਏ, ਚਿੱਠੀਆਂ ਆਈਆਂ, ਤੇ ਹੁਣ ਕਹਿੰਦੇ ਨੇ ਕਿ ਡਿੰਪੀ ਸਾਹਿਬ ਨੂੰ ਵੀ ਇੱਕ ਫਰਲਾ ਆ ਗਿਆ ਇਲੈਕਸ਼ਨ ਕਮਿਸ਼ਨ ਵੱਲੋਂ। ਕੀ ਕਾਰਨ ਹੈ ਜੀ ਇਹਦਾ?
ਦੇਖੋ, ਡਿੰਪੀ ਸਾਹਿਬ ਨੂੰ ਜਿਹੜਾ ਫਰਲਾ ਆਇਆ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜਿਹੜੇ ਤਕੋਨੀ ਟੱਕਰ 'ਚ ਆ ਉਹ ਸਾਰਿਆਂ ਨੂੰ ਬਰੋਬਰ ਕਰ ਗਿਆ, ਕਿਉਂਕਿ ਦੋ ਪਹਿਲਾਂ ਰਾਜਾ ਵੜਿੰਗ ਨੂੰ, ਇੱਕ ਮਨਪ੍ਰੀਤ ਬਾਦਲ ਨੂੰ ਆ ਚੁੱਕਾ ਸੀਗਾ, ਤੀਜਾ ਵੀ।
ਹੂੰ ਜੀ। ਹੂੰ।